ਕੌਣ? ਆ ਜਾਓ।
ਸਿਮਰ ਤੇ ਘਰ ਆ?
ਮਾਣਾ। ਹਾਏ ਨੀ ਮੇਰੀਆਂ ਸਹੇਲੀਆਂ ਨੀ ਕਿੰਨੇ ਚਿਰ ਬਾਅਦ ਮਿਲੀਆਂ।
ਹਾਂ। ਆਏ ਨਹੀਂ ਭੈਣਾ ਮੈਨੂੰ ਤੇ ਪਤਾ ਲੱਗਾ ਨੱਥੂ ਵੀਰ ਕੋਲੋਂ ਵੀ ਸਿਮਰ ਨੇ ਵਧੀਆ ਵਧੀਆ ਤੂੰ ਸੁਣਾ।
ਹੋਰ ਮਾਣਾ ਕੀ ਹਾਲ ਆ? ਗੁੱਡ। ਕੀ ਹਾਲ ਏ ਗੁੱਡ?
ਵਧੀਆ ਵਧੀਆ।
ਬਹਿ ਜਾ।
ਨਹੀਂ ਭੈਣਾ ਕਿਤੇ ਕਿਤੇ ਠੰਡੀ ਪੈ ਗਈ ਤੈਨੂੰ ਮਿਲ ਕੇ ਹੈ?
ਹਾਏ ਨੀ ਕਿਤੇ ਕਿੰਨੇ ਚਿਰ ਬਾਅਦ ਕਿਤੇ ਮੈਨੂੰ ਮਿਲੀਆਂ ਨੀ ਕਿਤੇ ਖੁਸ਼ੀਆਂ ਹੀ ਚੜ ਗਈਆਂ।
ਮਿਲੀਆਂ ਹੈ? ਮੈਨੂੰ ਤੇ ਨੱਥੂ ਵੀਰ ਨਾ ਅਸੀਂ ਜਾਂਦੀਆਂ ਬਾਜ਼ਾਰ ਖੰਡ ਵਾਲੇ ਨੂੰ।
ਹਾਂ।
ਨੱਥੂ ਵੀਰ ਮਿਲਿਆ ਰਾਹ 'ਚ ਸਾਨੂੰ। ਤੇ ਮੈਂ ਉਹਨੂੰ ਪੁੱਛਿਆ ਇਦਾਂ ਹੀ ਵੀ ਸਿਮਰ ਦਾ ਕੀ ਹਾਲ ਚਾਲ ਆ ਅੱਜ ਕੱਲ ਕਿੱਥੇ ਹੁੰਦੀ?
ਹੂੰ।
ਤੇ ਫਿਰ ਉਹਨੇ ਮੈਨੂੰ ਦੱਸਿਆ ਵੀ ਉਹਨੇ ਇੱਥੇ ਮਕਾਨ ਲੈ ਲਿਆ ਵਾ।
ਹਾਂ ਥੋੜਾ ਚਿਰ ਹੀ ਹੋਇਆ ਇੱਥੇ ਲਏ ਨੂੰ।
ਅੱਛਾ ਤੇ ਮੈਂ ਫਿਰ ਗੁੱਡ ਦੀਦੀ ਨਾਲ ਭੈਣ ਨਾਲ ਸਲਾਹ ਕੀਤੀ ਇਹ ਵੀ ਇੱਥੇ ਰਹਿੰਦੀ ਆ।
ਹੂੰ। ਅੱਛਾ। ਅੱਛਾ ਤੁਹਾਡੇ ਲਾਗੇ ਹੀ।
ਹਾਂ ਇਹ ਵੀ ਆਹੀ ਵੀ ਬਾਅਦ ਚ ਹੀ ਮਿਲੀਆਂ ਪਹਿਲਾਂ ਇਹਨੇ ਮਕਾਨ ਲਿਆ ਇੱਥੇ ਬਾਅਦ ਚ ਮੈਂ ਲਿਆ।
ਠੀਕ ਠੀਕ ਆ।
ਤੇਰਾ ਬੋਲੋ ਤੂੰ ਵੀ ਇੱਥੇ ਲੈ ਲਿਆ।
ਲਾਗੋ ਲਾਗ ਹੋ ਗਈਆਂ ਕਿ ਵੇਲਾ ਰੱਬ ਸਬੱਬੀ।
ਆ ਲੈ ਲੈ ਭੈਣਾ ਇਕੱਠੀਆਂ ਪੜਦੀਆਂ ਹੁੰਦੀਆਂ ਹੈ ਮਹਾ ਹੀ ਕਿਤੇ ਰੱਬ ਨੇ ਮੇਲ ਕਰਾਇਆ ਹੈ।
ਆਹੋ ਰੱਬ ਸਬੱਬੀ।
ਤੇ ਫਿਰ ਅੱਜ ਫਿਰ ਛਾੜੇ ਨੂੰ ਜਾਣ ਡਈਆਂ ਸੀ ਤੇ ਫਿਰ ਮੈਨੂੰ ਨੱਥੂ ਵੀ ਨੇ ਦੱਸਿਆ ਵੀ ਇੱਧਰੋਂ ਇੱਧਰ ਬਾਲ ਡੇਰੇ ਦੇ ਸਾਹਮਣੇ ਹੀ ਆ ਗਲੀ ਤੇ ਉੱਥੇ ਰਹਿੰਦੀ ਸਿਮਰ।
ਹਾਂ ਫਿਰ ਤੁਸੀਂ ਲੱਭ ਲਿਆ ਹੋਣਾ ਪੁੱਛ ਕੇ।
ਤੇ ਮੈਂ ਫਿਰ ਹਾਂ ਪੁੱਛ ਪੁੱਛ ਕੇ ਹਾਂ ਤੇ ਮੈਂ ਫਿਰ ਪੁੱਛ ਕੇ ਇੱਥੇ ਤੇ ਫਿਰ ਗਵਾਂਢੀਆਂ ਨੇ ਦੱਸਿਆ ਵੀ ਸਿਮਰ ਦਾ ਘਰ ਇਹੋ ਹੀ ਆ।
ਹਾਂ ਲੱਭ ਲੁੱਭ ਕੇ ਆ ਗਏ ਆ। ਚੱਲ। ਠੀਕ।
ਤਾਂ ਹੀ ਮੈਂ ਵੀ ਸਿਮਰ ਦਾ ਘਰ ਹੀ ਮੈਂ ਕਿਹਾ ਹੋਰ ਕੋਈ ਨਹੀਂ ਭੈਣ ਗੱਲਾਂ ਬਾਤਾਂ ਮਾਰ ਲਈਏ ਚਾਹ ਪਾਣੀ ਪੀ ਲੈਣਾ ਵਾ।
ਲੈ ਮੈਂ ਚਾਹ ਪਾਣੀ ਲਿਆਵਾਂ ਮਿਲਣੀ ਨਹੀਂ ਕੋਈ ਨਹੀਂ ਆ ਕੋਈ ਨਹੀਂ ਆ।
ਹਾਂ ਹੋਰ ਫਿਰ ਪ੍ਰਾਹੁਣਾ ਦਾ ਕੀ ਹਾਲ ਚਾਲ?
ਬਸ ਵਧੀਆ ਵਧੀਆ। ਠੀਕ ਹੋ ਵੀ ਵਧੀਆ।
ਕੀ ਕੰਮ ਕਰਦਾ?
ਉਹ ਕੁਕਿੰਗ ਦਾ?
ਚੱਲ ਨੀ ਕੰਮ ਵਧੀਆ ਤਾਈਆਂ ਤੇਰੀ ਸਿਹਤ ਤੋਂ ਪਤਾ ਲੱਗਣ ਦਿਆ।
ਹੂੰ। ਹੋਰ ਖਾਂਦੇ ਪੀਂਦੇ ਘਰ ਦੇ ਹੀ ਹੋਰ।
ਹੈ?
ਸਤਿ ਸ਼੍ਰੀ ਅਕਾਲ ਮੈਮ ਜੀ।
ਵਾਕਈ ਭੈਣਾ।
ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ।
ਇਹ ਕੌਣ ਆ?
ਇਹ?
ਇੱਕ ਮਿੰਟ ਮੈਂ ਦਾਦੀ। ਮੈਂ ਨਾ ਚਮੇਲੀ ਬਾਈ ਚਮੇਲੀ ਬਾਈ।
ਅੱਛਾ ਚਮੇਲੀ ਬਾਈ ਆ।
ਹੂੰ ਇਹ ਕੰਮ ਵਾਲੀ ਲਾਈ।
ਕੰਮ ਕਰ। ਲੈ ਭੈਣਾ ਫੇਰ ਤੇ ਵਾਵਾ ਸੌਖੀ ਆ ਤੂੰ ਘਰੋਂ।
ਹੂੰ ਇਹ ਸੌਖੀ ਪੈਸੇ ਦੇਣ ਵਾਰੀ ਔਖੀ ਹੋ ਜਾਂਦੀ ਆ।
ਹਾਂ।
ਕਿਉਂ? ਪੈਸੇ ਪੂਸੇ ਦਿੰਦੀ ਨੀ ਟਾਈਮ ਨਾਲ?
ਮਾਣਾ ਤੈਨੂੰ ਪਤਾ ਕੰਮ ਵਾਲੀਆਂ ਤੇ ਇਦਾਂ ਹੀ ਆਂਦੀਆਂ ਹੁੰਦੀਆਂ ਜਿੰਨਾ ਮਰਜ਼ੀ ਅੱਜ ਕੱਲ ਕਿਸੇ
ਵਾਹ।
ਹਾਂ ਦਈ ਜਾਓ ਹਾਂ।
ਨਾ ਕਰ ਲੋ ਹੁਣ ਕਿਸੇ ਨੇ ਹੱਥ ਟੈਟ ਹੋ ਹੀ ਜਾਂਦਾ ਵਾ
ਦਈ ਜਾਓ।
ਹੋ ਜਾਂਦਾ ਘਰ ਆ।
ਐਡੀ ਥੋੜਾ ਘਰਾਂ ਵਰਗੇ ਘਰ ਆ। ਇਹਨੂੰ ਤੇ ਆਦਤ ਪਈ ਇਹ ਤੇ ਗ- ਗ- ਗਲੀ ਗਵਾਂਢ ਚ ਆ ਕੇ ਮੇਰੀਆਂ ਬਗਤੋਈਆਂ ਕਰਦੀ ਆ।
ਲੋਕਾਂ ਦਾ ਕਿਸੇ ਵੇਲੇ ਟਾਈਟ ਹੁੰਦਾ ਤੁਹਾਡਾ ਤਾਂ ਕਿਸੇ ਵੇਲੇ ਸੌਖਾ ਹੁੰਦਾ ਵਾ। ਜਦੋਂ ਸੌਖਾ ਹੋਵੇ ਨਾ ਵੀ ਕਹਿਣਗੇ ਨਹੀਂ ਯਾਰ ਕੀ ਹੱਥ ਸੌਖਾ ਨਹੀਂ ਮੈਂ ਆਪਣੇ ਮੁੰਡੇ ਦਾ ਸੂਟ ਲੈ ਆਵਾਂ। ਤੂੰ ਯਾਰ ਕੀ ਹੱਥ ਮੜਾ ਜਿਹਾ ਘੁੱਟ ਲੈ। ਮੈਂ ਤਾਂ ਹਰ ਵਾਰੀ 12 ਮਹੀਨੇ ਹੱਥ ਹੱਥ ਹੀ ਘੁੱਟਦੀ ਆ।
ਨਹੀਂ ਚੰਬੇਲੀ ਬਾਈ ਤੈਨੂੰ ਪਨੀਰ ਪਨੂਰ ਸਾਰਾ ਕੁਛ ਆਉਂਦਾ।
ਚਮੇਲੀ ਕਲਾ ਕਹਿਣਾ ਵਾ।
ਅੱਛਾ ਅੱਛਾ ਚੰਬੇਲੀ ਤੈਨੂੰ ਸਾਰਾ ਕੁਝ ਦਿੰਦੀ ਹੋਣੀ ਉਹਦੇ ਘਰ ਤੇ ਬਥੇਰਾ ਆਉਂਦਾ।
ਹੂੰ ਪੇਕੇ ਭੇਜ ਦਿੰਦੀ ਆ ਆਪਣੇ।
ਹਾਂ। ਹਾਂ ਹਾਏ।
ਮੈਨੂੰ ਕਹਿ ਦਿੰਦੀ ਆਇਆ ਹੀ ਨਹੀਂ ਖਰਾਬ ਹੋ ਗਿਆ ਮਸਾਲੇ ਤੇਜ਼ ਹੀ।
ਅੱਛਾ।
ਅੱਜ ਆਇਆ ਹੀ ਨਹੀਂ ਉੱਥੇ ਪੂਰਾ ਪੂਰਾ ਹੀ ਆਇਆ। ਜੇ ਮੈਂ ਵੇਹਨੀ ਨਾ ਲਫਾਫੇ ਭਰ ਭਰ ਜਦੋਂ ਉਂਗਲਾਂ ਚੱਟ ਲਿਪੜ ਜਾਂਦੀਆਂ।
ਹੂੰ ਹੂੰ।
ਹੂੰ
ਜਾ ਚਾਹ ਲੈ ਆਪਣੀ ਨਾਨੀ ਨੂੰ ਫੋਨ ਕਰੀ ਆ ਆ ਕੇ ਚਿਕਨ ਲੈ ਜਾਓ।
ਹਾਂ ਹਾਏ। ਉਸੇ ਕਿਹੜਾ
ਏਦਾਂ ਦੀ ਸਿਮਰ ਤੂੰ ਏਦਾਂ ਦੀ ਹੁੰਦੀ ਤੇ ਹੈਗੀ ਨਹੀਂ ਸੀ ਹੁਣ ਕਿੱਦਾਂ ਦੀ ਹੋ ਗਈ ਫਿਰ
ਖਾ ਪੀ ਕੇ ਹਰਾਮ ਹੀ ਇਹਨੇ ਕਰਨਾ ਵਾ ਚਮੇਲੀ ਨੇ ਇਹ ਅੱਜ ਦਾ ਕਰਨ ਦੀ ਇਹਦੀ ਤੇ ਵੈਸੇ ਪਤਾ ਨਹੀਂ ਕਿਹੜੀ ਉਂਗਲਾਂ 'ਚ ਆ ਗਈ ਐ ਇਹ
ਤੇ ਕੱਢ ਕੇ ਪਰਾਂ
ਲੈ।
ਆਹੋ
ਮਾਰ।
ਮੇਰੀ ਰੋਜੀ ਰੋਟੀ 'ਚ ਲੱਤ ਨਹੀਂ ਮਾਰਨੀ ਆ ਕੇ ਮੈਂ ਲੱਤੋਂ ਫੜ ਲੈਣਾ ਜੇ। ਆ ਬੀਬੀ ਭੈਣ ਦੀ ਸੁਣ ਲੈ। ਆਂਟੀ ਜੀ ਲੋਲੀਪੌਪ ਜਿੱਦਾਂ ਚੁੱਪਦਾ ਨਾ ਬੱਚਾ ਉਹ ਚਿਕਨ ਏਦਾਂ ਫੜ ਕੇ ਚੂਸਦੀ ਏਦਾਂ ਫੜ ਕੇ।
ਤੇ ਮਾਣਾ ਇਦਾਂ ਹੀ ਖਾਈਦਾ ਵਾ, ਹੋਰ ਉਹਨੂੰ ਕਿੱਦਾਂ ਖਾਣਾ? ਇੱਥੋਂ ਫੜ ਕੇ ਹੀ ਖਾਣਾ ਵਾ।
ਪਰ ਬੀਬੀ ਤੂੰ ਜ਼ਿਆਦਾ ਜੀਬੋ ਗਰੀਬ ਆ।
ਇਹ ਇਹਨੂੰ ਵੈਸੇ ਸੜ ਪਿਆ ਹੀ ਦਿੰਦਾ ਵਾ ਸਾਡੇ ਘਰ ਕੁਛ ਆ ਜੇ ਆ
ਤੂੰ ਜ਼ਿਆਦਾ ਜੀਬੋ ਗਰੀਬ ਤਰੀਕੇ ਨਾਲ ਖਾਂਦੀ ਜਿੱਦਾਂ ਨਾ ਕਦੀ ਵੇਖਿਆ ਹੀ ਨਹੀਂ ਹੁੰਦਾ।
ਇਹ ਮੇਨ ਨਾ ਉਂਗਲਾਂ ਚ ਆ ਗਈ ਕਿਸੇ ਦੀ ਇਹ ਗੱਲ ਆ।
ਹੂੰ ਭੈਣਾ
ਉਂਗਲਾਂ ਚੋਂ ਨੂੰ ਮੈਂ ਦੱਸ ਰਬੜੇ ਵੀ ਮੈਂ ਉਂਗਲਾਂ ਚਾੜਨੀਆਂ
ਇਹ ਆਂਢ ਗੁਆਂਢ ਕਿਸੇ ਵੱਲ ਜਾਂਦੀ ਹੋਣੀ ਆ ਉਹ ਆਂਦੇ ਹੋਣੇ ਆ ਵੀ ਤੈਨੂੰ ਕੁਛ ਦਿੰਦੀ ਆ ਕਿ ਨਹੀਂ ਆਹੋ
ਜਾਂਦੀ ਆਹੋ ਜੇ। ਅੱਧੀ ਜ਼ਬਾਨ ਨਾਲ ਕੋਈ ਚੀਜ਼ ਕਹਿੰਦੀ ਮੈਂ ਉਸੇ ਵੇਲੇ ਦੇਣੀ ਪੈਸਾ ਮੰਗੇ ਪੈਸਾ ਕੋਈ ਰੋਟੀ ਪਾਣੀ ਕੋਈ ਫਲ ਫਰੂਟ ਆਵੇ ਤੇ ਦੇਣੀ। ਇਹ ਤੇ ਪਤਾ ਨਹੀਂ ਵੈਸੇ ਹਰਾਮ ਕਰਨ ਦੇਈ ਮੈਂ ਕੀ ਕਰਾਂ
ਆ ਨੀ ਤਨਖਾਹ ਤੇ ਤੇ ਤਾਂ ਪੂਰੀ ਦਿੱਤੀ ਨਹੀਂ ਜਾਂਦੀ ਐਕਸਟਰਾ ਪੈਸੇ ਤਾਂ ਮੈਨੂੰ ਕਿੱਥੋਂ ਦੇਣੇ ਆਉਂਦੇ ਜਾਂਦੇ?
ਬੈੱਡ ਤੇ ਵੇਖ ਕਿੱਦਾਂ ਚੜ ਕੇ ਬੈਠੀ ਓ।
ਸ਼ੁਕਰ ਕਰ ਗੋਦੀ ਚ ਨਹੀਂ ਬੈਠੀ।
ਸਿਰ ਤੇ ਚੜ ਗਈ ਮੇਰੇ ਸਿਰ ਤੇ ਚੜ ਗਈ ਏ।
ਸਿਰ ਤੇ ਚੜੀ।
ਇਹਨੂੰ ਕਿਸੇ ਨੇ ਸਿਖਾਇਆ ਵਾ। ਇਹ ਉਸ ਤਰ੍ਹਾਂ ਨਹੀਂ ਕਰਦੀ ਏ।
ਆਏ ਭੈਣਾ ਸਿਰ ਤੇ ਕਿੱਥੇ ਚੜੀ ਆ? ਗੋਦ ਚੜੀ ਗਏ ਤੇ ਗੋਦੀ ਚ।
ਹਾਏ ਹਾਏ ਤੂੰ ਕਿਹੜੇ ਨੇ ਮੇਰੀ ਗੋਦੀ 'ਚ ਬਹਿ ਗਈ ਆ?
ਜ- ਜਦੋਂ ਤੁਸੀਂ ਐ ਕਰਕੇ ਸਵਾਦ ਲੈਂਦੇ ਸੀ
ਥੱਲੇ ਬਹਿ। ਹਾਏ ਹਾਏ ਦੱਸ ਕਿੱਡੀ ਭੂਏ ਚੜਾਈ ਕੰਮ ਵਾਲੀ ਤੁਸੀਂ ਮੈਂ।
ਨਾਤੀ ਆ ਰੋਜ਼ ਦੋ ਦੋ ਵਾਰੀ ਨਹਾਉਂਦੀ ਆ
ਮੈਨੂੰ ਤੇ ਨਹੀਂ ਕੁਛ ਲੱਗਣ ਦੀ ਨਾ ਤੇ ਆਉਣਾ
ਜਾ ਚਮੇਲੀ
ਨਹਾਉਣੇ ਮੈਂ ਫੇਰ ਲਵਲੀ ਜਮਾਇਆ ਕਰਾਂ।
ਹਿਸਾਬ ਕਿਤਾਬ
ਚਮੇਲੀ ਚਾਹ ਬਣਾ ਜਾ ਕੇ ਚੱਲ।
ਉਦਾਂ ਹੀ ਜਿੱਦਾਂ ਸਿਖਾਈ ਆ।
ਹਾਂ ਉਦਾਂ ਹੀ।
ਨਾ ਚਮੇਲੀ ਬਾਈ ਚਮੇਲੀ ਬਾਈ
ਕੀ ਨਵੇਂ ਤਰੀਕੇ ਨਾਲ ਚਾਹ ਬਣਾਉਂਦੀਆਂ ਜੇ ਤੁਸੀਂ?
ਸਿਖਾਈ ਇਹਨੂੰ ਮੈਂ ਵਧੀਆ
ਇਹ ਮੇਰਾ ਸਟਾਈਲ ਹੈ। ਹਾਈ ਕੜਾਲ ਪੈ ਗਈ ਮਾੜੀ ਜੀ ਮਾਲਕਿਨ ਜੀ ਕੱਢਿਓ।
ਲੈ।
ਲੱਤ ਕੱਢਣ ਨੂੰ ਨਹੀਂ ਕਿਹਾ ਕੜਾਲ ਕੱਢਣ ਨੂੰ ਕਿਹਾ ਆ।
ਹਾਏ ਰੱਬਾ ਬਹਾਨੇ ਹੀ ਚਾਹ ਬਣਾਉਣ ਦੇ।
ਬਾਨੇ
ਓਦਾਂ ਮੈਨੂੰ ਆਂਦੇ ਚੁੱਕਣਾ ਚਾਹੀਏ ਤੇ ਤੁਸੀਂ ਓਦਾਂ ਭਾਵੇਂ ਸਿੱਧੇ ਰਹਿੰਦੇ ਹੁਣ ਇਹਨਾਂ ਨੇ ਤੁਹਾਨੂੰ ਚੜਾ ਕੇ ਜਾਣਾ ਉਂਗਲਾਂ 'ਚ
ਮੈਂ ਕਿਸੇ ਦੀ ਉਂਗਲ ਚ ਨਹੀਂ ਆਉਂਦੀ ਤੇਰੇ ਵਾਂਗੂ।
ਵੇਖ ਕੋਈ ਨਹੀਂ ਕੱਲ ਸਵੇਰੇ ਮੈਂ ਵੇਖੂ ਮੈਂ।
ਚਮੇਲੀ ਚਾਹ ਬਣਾ ਕੇ ਲਿਆ ਚੱਲ।
ਨਾਲੇ ਮੈਨੂੰ ਇੱਕ ਚੱਪਲ ਲੈ ਦਿਓ ਨਵੀਂ ਗੱਦੇ ਜੇ ਵਾਲੀ।
ਹੁਣ ਸੁਣਾ ਮਾਣਾ।
ਬੜੀ ਸ਼ੌਕੀਨ ਭੈਣਾ ਤੇਰੀ ਆ ਕੰਮ ਵਾਲੀ।
ਹੁਣ ਦੱਸ
ਸ਼ਕੀਨ ਮੈਂ ਫੇਰ ਲਵਲੀ ਮੰਗ ਲਈ ਤੁਹਾਡੇ ਕੋਲ। ਬੜੀ ਸ਼ਕੀਨ ਆ।
ਬਹੁਤਾ ਬੋਲੀ ਦਾ ਨਹੀਂ ਹੁੰਦਾ।
ਅਲਲਲਲਲਲ।
ਹੋਰ ਫੇਰ ਛੱਡ ਪਰਾਂ ਇਹਨੂੰ ਹੋਰ ਸੁਣਾ ਕੋਈ ਮਹਾਤਮਲੀਆਂ ਵਾ
ਬਸ ਬਸ ਠੀਕ ਮਾਣਾ ਨਿਆਣੇ ਨਿਊਣੇ ਠੀਕ ਆ? ਕਿੰਨੇ ਨਿਆਣੇ?
ਨਿਆਣੇ ਠੀਕ ਠਾਕ ਤਿੰਨ ਦੋ ਬੇਟੀਆਂ ਇੱਕ ਬੇਟਾ। ਤੂੰ ਸੁਣਾ ਤੇਰੇ ਕਿੰਨੇ ਆ?
ਚੱਲ ਵਧੀਆ ਮੇਰਾ ਇੱਕੋ ਬੇਟਾ ਹੋਵੇ ਆ ਗਿਆ ਵਾ।
ਅੱਛਾ।
ਹੂੰ
ਚਾਹ ਮੈਂ ਸਾ ਉਹ ਸੱਚ ਮੈਂ ਆਪਣੀ ਰਸੋਈ ਚ ਭੁੱਲ ਗਈ।
ਹਲੋ ਦੀ ਤੁਹਾਡਾ ਬੇਟਾ।
ਆ ਆਜੋ ਆਜੋ ਉਹ ਪੋਣੀ ਆਈ ਆਵੇ ਆਵੇ ਮੇਰਾ
ਅੱਛਾ ਇਹ ਤੇਰਾ ਬੇਟਾ
ਪਾ ਮੈਂ ਹੁਣ ਮੇਰਾ ਹੁਣ ਝਾੜੂ ਵਿੱਚ ਹੀ ਰਹਿ ਗਿਆ ਤੇ ਝਾੜੂ ਲਾ ਲਓ ਬਾਕੀ।
ਕਾਕਾ ਇੱਕ ਵੱਡਾ ਵਾ ਨਾ ਇੱਕ ਮੇਰਾ ਵੱਡਾ ਵਾ।
ਝਾੜੂ ਅਸ ਮੈਂ ਲਾ
ਦੋਵਾਂ ਦੇ ਨਾਂ
ਝਾੜੂ ਲਾਵਾਂ?
ਹਾਂਜੀ ਮੇਰਾ ਵਿੱਚ ਹੀ ਰਹਿ ਗਿਆ ਮੈਂ ਚਾਹ ਪਾਣੀ ਬਣਾ ਕੇ ਦੇਣਾ ਤੇ
ਇੱਕ ਆ ਬੇਟਾ ਦੋਵਾਂ।
ਦਾ ਨਾਮ ਆ ਨਾ ਵੀ ਇੱਕ ਖੇਡਣ ਦੀ।
ਹਾਏ ਝਾੜੂ ਲੋ ਫੇਰ ਇਹਨੂੰ ਕਿਹਾ ਵਾ।
ਅੱਛਾ ਫੇਰ ਤੂੰ ਲਾਉਣ ਨੂੰ ਹੀ ਕਹਿਣਾ
ਪ੍ਰਾਨਾ ਲਿਆ ਕਰ ਤੂੰ ਤੇ ਮੇਰੇ ਨਾਲ ਵੀ ਵੱਧ ਆ।
ਹੈ?
ਚਾਹ ਆਂਦਾ ਭੈਣਾ ਚਾਹ ਨਾ ਬਣ
ਚੱਲ ਆ ਤਾਈ ਐਦਾਂ ਲਾ
ਹਾਂ ਉਹ ਐ ਕੂੜਾ ਬਾਹਰ ਨੂੰ ਖੜੀਦਾ ਵਾ।
ਖਲੋ ਜਾ ਖਲੋ ਜਾ।
ਅੱਛਾ ਬਾਹਰ ਨੂੰ।
ਆ ਕੀ ਕੀਤਾ ਚਮੇਲੀ ਬਾਈ?
ਟਰੇ ਬੜੀ ਸੋਹਣੀ ਸਿਮਰ ਤੇਰੀ।
ਨੀ ਕਮਲੀ ਚਕਲੇ ਤੇ ਲੈ ਆਈ ਓ।
ਹਾਂ ਹਾਏ।
ਅੱਛਾ ਚਕਲਾ ਮੈਂ ਕਿਹਾ ਟਰੇ ਤੇ ਚਕਲੇ ਵਰਗੀ ਚਕਲਾ ਹੀ।
ਗੱਲਾਂ ਨੂੰ ਤੇ ਏਡੀ ਛਾਤਰ
ਨਹੀਂ ਤੇਰਾ ਧਿਆਨ ਕਿੱਧਰ ਆ? ਤੈਨੂੰ ਇਹ ਨਹੀਂ ਪਤਾ।
ਤੁਹਾਡੀਆਂ ਗੱਲਾਂ ਵੱਲ ਵੀ ਮੇਰੇ ਚੁਗਲੀਆਂ ਤੇ ਨਹੀਂ ਕਰਦੇ। ਉਹ ਭਾਣਾ ਟਰੇ ਨਹੀਂ ਲੱਭੀ ਕੀ ਕਰਾਂ?
ਤੇ ਹਾਂ ਤੇ ਚਗਲੇ ਤੇ ਲੈ ਆਈਦਾ ਵਾ।
ਐਡੀ ਉੱਚੀ ਇਹਨਾਂ ਦਾ ਛਾਨਣਾ ਲੱਗਾ ਅੱਡੀਆਂ ਚੁੱਕਦੇ ਚੁੱਕਦੇ ਇੱਥੇ ਕੜੱਲਾ ਪੈ ਜਾਂਦੀਆਂ। ਕੱਪ ਵੀ ਥੱਲੇ ਡਿੱਗ ਗਿਆ। ਜਾਂ ਤੇ ਫੱਟੀ ਰੱਖੋ ਤੇ ਜਾਂ ਛਾਨਣਾ ਨੀਵਾਂ ਲਾਓ।
ਤੇ ਆ ਆ ਚਾਹ ਵਾ ਤੇ ਪਾਣੀ ਆ।
ਬੁਰਸ਼ ਵਾਲਾ ਲੈ ਲਈ
ਨੀ ਭੈਣਾ ਬੈੱਡ ਤੇ ਬੁਰਸ਼ ਕਰੀ ਜਾਂਦਾ ਵਾ।
ਹਾਏ ਪਾਣੀ ਇਹ ਬੁਰਸ਼ ਇੱਥੇ ਕਰ ਲੈਂਦਾ ਵਾ।
ਜਿੰਨੇ ਜੇ ਬੋਲਣ ਜੋਗਾ ਨਹੀਂ ਨਾ ਤੇ ਇਹਦੇ ਬੈੱਡ ਤੇ ਬਾਥਰੂਮ ਆ।
ਅੱਛਾ।
ਛੋਟਾ ਤੇ ਹੈਗਾ ਵਾ ਤੇ
ਨਾਲੇ
ਲੈ ਵੇਖਿਆ
ਫੇਰ ਹੁਣ
ਪਿਚਕਾਰੀਆਂ ਵਿੱਚੇ ਮਾਰੀ ਜਾਂਦਾ ਈ।
ਉਹ ਭਲਾ ਕੀ ਕਹਿੰਦੇ ਪਿਚਕਾਰੀਆਂ 'ਚ ਮੂੰਹ ਅੱਗੇ ਕਰੋ ਧੋ ਕੇ ਨਹੀਂ ਜਾਈਆਂ
ਕਾਕੇ ਏਦਾਂ ਨੀ ਕਰੀਦਾ ਪੁੱਤ।
ਮੂੰਹ ਤੇ ਮਾਰੀ ਦਿੰਦੀ ਪੁੱਤ।
ਨਹੀਂ ਸਾਰਾ ਇੱਥੇ ਹੀ ਚਲ ਗਿਆ ਵਾ, ਚਮੇਲੀ ਬਾਈ ਤੇ ਹੀ।
ਮੈਂ ਗੁੜਤੀ ਦਿੱਤੀ ਇਹਨੂੰ।
ਕੀ ਪਤਾ ਭੁੱਖੋ ਆ ਗਿਆ।
ਨਹੀਂ ਜਦੋਂ ਹੋਣ ਵਾਲਾ ਸੀ ਉਦੋਂ ਲਾਗੇ ਕੌਣ ਸੀ ਤੇਰੇ?
ਚਮੇਲੀ ਹੀ।
ਤਾਈਏ ਚਮੇਲੀ ਦੇ ਚਲ ਗਿਆ ਫਿਰ।
ਨਹੀਂ ਕੱਲ ਨੂੰ ਦਾਈ ਲੱਗ ਗਈ ਹੁੰਦੀ ਤੇ ਜੇ ਉਹਦੇ ਵਾਂਗੂ ਐ ਕਰਨਾ ਪੈਂਦਾ ਫਿਰ ਤੁਸੀਂ ਕੀ ਕਹਿਣਾ ਸੀ, ਦਾਈ ਤੇ ਚਲ ਗਿਆ। ਫਿਰ ਤੁਸੀਂ ਕਹਿਣਾ ਸੀ, ਸਾਡੇ ਸੰਸਕਾਰ ਬੜੇ ਵਧੀਆ ਸਾਡਾ ਮੁੰਡਾ ਮਾਸ਼ਾ ਕਰਦਾ ਸੇਵਾ ਕਰਦਾ ਵਾ।
ਉਹ ਤਾਂ ਨਹੀਂ ਸਾਨੂੰ ਪਤਾ ਪਰ ਇਹ ਵਾ ਤੇਰੇ ਵਾਂਗੂ ਲੁਤਰੋ ਜਣੀ ਚਲਾਉਂਦਾ ਨਾ ਉਸ ਤਰ੍ਹਾਂ ਦਾ ਉਹ ਹੋ ਗਿਆ।
ਅਜੇ ਲੁੱਤਰੋਂ ਨਹੀਂ ਚਲਾਉਂਦਾ ਜੇ ਗਰਾਰੇ ਚਲਾਉਂਦਾ।
ਰੱਜ ਗਿਆ ਪਾਣੀ ਪੀ ਕੇ ਮੁੰਡਾ ਤੇਰਾ।
ਚਾਹ ਵਾ।
ਚਲੋ ਨਹੀਂ ਪੀਣਾ ਤੇ ਮਾਣਾ ਰੱਖਦੇ ਆ ਲੈ ਜੇ ਤੂੰ ਇਹ ਆਪਣੇ।
ਚੱਲ ਚਮੇਲੀ ਰੱਖਿਆ
ਮੇਰੇ ਨੱਕ 'ਚ ਪੀੜ ਹੁੰਦੀ ਆ।
ਪਖੰਡ ਘੱਟ ਕਰ ਚਮੇਲੀ ਰੱਖਿਆ
ਮੈਨੂੰ ਮੇਰੀ ਮੰਮੀ ਨੇ ਦੱਸਿਆ ਜੇ ਮੈਂ ਹੋਣ ਵਾਲੀ ਨਾ ਮੇਰੇ ਲਾਗੇ ਤੁਸੀਂ ਮੈਨੂੰ ਤੁਹਾਡਾ ਹੀ ਭੁੱਖ ਆਇਆ।
ਆ ਵੇਖ ਲਾ ਹੁਣ। ਅੱਜ
ਦੱਸ
ਮੈਂ ਤੇ ਵੇਖ ਕੇ
ਕੱਲ ਕੀ ਇਹ ਕਿੰਨਾ ਕਰੋ
ਅਸੀਂ ਤੇ ਹੈਰਾਨ
ਹੈਰਾਨ ਆ ਵੀ
ਤੇ ਵੇਖ ਲਾ
ਚੁੱਪ ਹੀ ਹੋ ਗਈਆਂ।
ਇਹ ਚੇਰ ਕੰਮ ਵਾਲੀ ਘੱਟ ਤੇ ਮੈਨੂੰ ਕਿੰਨਾ ਲੱਗਦੀ ਲੱਗਦੀ ਆ।
ਮਾਲਕਾਂ ਨੇ ਜਿਆਦੀ ਲੱਗਦੀ
ਇਹ ਤਾਂ ਰੋ- ਰੋਬ ਹੀ ਪਾਉਣ ਡਈ ਆ ਸਾਰਾ।
ਤੇ ਫਿਰ ਉੱਠ ਕੇ ਕਰੋ ਕੰਮ ਤਿੰਨੇ ਜਾਣੀਆਂ ਝਾੜੂ ਪੋਚਾ ਭਾਂਡੇ। ਨਹੀਂ ਮੈਂ ਗਲਾਸ ਮਾਰਨੇ ਤੁਹਾਡੇ ਪਾਣੀ ਦੇ ਭਰੇ।
ਭੈਣਾ ਘਰ ਆਏ ਦੇ ਆ ਇੱਜ਼ਤ ਕਰਦੀਆਂ ਜੇ।
ਚੱਲ ਚਮੇਲੀ
ਨਹੀਂ ਮੁੰਡੇ
ਇਹਨੂੰ ਨਾ ਤੂੰ ਸਵੇਰੇ ਜਵਾਬ ਦੇ ਦੇ।
ਮੈਂ ਦੇ ਦੇਣਾ ਮੈਂ ਮੂੰਹ ਤੇ ਕਹਿਣ ਨਹੀਂ ਜਵਾਬ ਦੇ ਦੇਣਾ ਮੇਰੇ
ਹਾਂ।
ਜਵਾਬ ਮੈਨੂੰ
ਮੂੰਹ
ਸਹੀ ਗੱਲ ਆ।
ਵੀ ਦੇਣਾ ਆਉਂਦਾ ਤੁਸੀਂ ਪੁੱਛੋ ਕੋਈ ਆਂ- ਸਵਾਲ।
ਮੈਂ ਤੇ ਆ ਵੀਰ ਨੇ ਮੈਨੂੰ ਦੱਸਿਆ
ਉਹਨੇ ਗਰਾਰੇ ਕਰ ਲੈਣੇ ਈ।
ਕੋਈ ਨਹੀਂ ਗਲਾ ਸਾਫ਼ ਹੁੰਦਾ ਵਾ।
ਵੀ ਸਿਮਰ ਇੱਥੇ ਹੀ ਰਹਿੰਦੀ ਆ ਤੇ ਮੈਂ ਤੇ ਚੱਲ ਚਾਅ ਨਾਲ ਹੀ ਮਿਲਣ ਆ ਗਈਆਂ ਤੇ ਸਾਨੂੰ ਕੀ ਪਤਾ ਸੀ ਵੀ ਏਦਾਂ ਕਰਨਾ ਘਰ
ਲੈ।
ਨਹੀਂ ਨਹੀਂ ਇਹਨੇ ਮੇਰੇ ਘਰ ਆਈਆਂ ਸਹੇਲੀਆਂ ਦੀ ਕਿਤੇ ਇਹਨੇ ਬੇਇੱਜ਼ਤੀ ਕੀਤੀ ਮੈਂ ਸਵੇਰੇ ਤੂੰ ਕੱਲ ਤੋਂ ਕੰਮ ਤੇ ਨਹੀਂ ਆਉਣਾ ਚਮੇਲੀ।
ਗਈਆਂ ਨਾ। ਕਿਤੇ
ਇਹਦੀ ਛੁੱਟੀ ਕਰਾ।
ਮੈਂ ਆਉਣਾ ਮੇਰੀਆਂ ਲੱਤਾਂ ਮੈਂ ਆਉਣਾ।
ਨਾ ਛੁੱਟੀ ਤੇਰੀ।
ਛੁੱਟੀ ਮੈਨੂੰ ਜਦੋਂ ਕੰਮ ਹੁੰਦਾ ਮੈਂ ਆਪੇ ਕਰ ਲੈਂਦੀ ਆ।
ਮੂੰਹ ਮੂੰਹ ਨਾ ਕਿਤੇ ਭੰਨ ਲਈ ਇਹਦੇ ਨਾਲ।
ਮਾਰ ਪੁੱਤ ਗਲਾਸ ਇਹਨਾਂ ਦੇ ਮਾਰ।
ਹੈ
ਉਹ ਤੇ ਘੱਟ ਕਰਨ ਡਿਆ। ਤੇਰੇ ਵਾਂਗੂ ਤੂੰ ਇੱਧਰ ਲੁਧਰੋਂ ਚਲਾਈ ਉਹ ਉੱਧਰ ਕਰੀ ਜਾਂਦਾ।
ਗ- ਅਜੇ ਉਹ ਚੁਗਲੀਆਂ ਹੀ ਮਾਰਨ ਦਿਆ ਵਾ ਗਲਾਸ ਨਹੀਂ ਚਲਾਉਂਦੇ ਚਲਾ ਗਲਾਸ।
ਹਾਂ
ਪੰਜਾਹ ਵਾਰੀ ਨੂੰ ਕਹਿਤਾ ਵੀ ਚਮੇਲੀ ਲੈ ਜਾ ਚੁੱਕ ਕੇ ਆਖੇ ਲੱਗਣ ਦੀ ਵੇਖ ਲਾ।
ਤੂੰ ਤੇ ਆਪ ਭੂਏ ਚੜਾਈ ਆ ਹੈ? ਨਾਲੇ ਵੰਨ ਸੋਨਾ ਦਿੰਨੀ ਆ ਤੇ ਨਾਲੇ ਤੇਰੀ ਬੇਇੱਜ਼ਤੀ ਭੈਣ ਭਰਾਵਾਂ ਦੀ ਡਈ ਕਰਨ
ਦੀਦੀ ਤੂੰ ਮੈਨੂੰ ਕੱਲੀ ਮਿਲ। ਚਕਲਾ ਗੜਗੜ ਚਿੱਪ ਚਿੱਪ ਦਿਆ ਕਹਿੰਦੇ ਤੁਹਾਡੇ ਕੋਲ ਮਗਰੋਂ ਚਕਲਾ ਨਹੀਂ ਧੋਤਾ ਜਾਂਦਾ
ਤੇਰਾ ਮੈਨੂੰ ਡਰ ਮਾਰਿਆ ਕੱਲੀ ਮੇਲ ਆਹੋ। ਨਿਆਣੇ ਨਿੱਕਾ ਮੈਂ ਤਾਂ ਕਰਕੇ ਲਾਈ ਤੇ ਚੱਲ ਕੰਮ ਵੱਲ ਲਾ ਲੈਣੀ ਆ। ਇਹ ਤੇ ਮੇਰੇ ਸਿਰ ਤੇ ਚੜ੍ਹ ਕੇ ਨੱਚਣ ਡਈ ਆ।
ਲੈ ਚਕਲਾ ਰੱਖ ਕੇ ਹੁਣ ਵੇਲਣਾ ਲੈ ਆਈ ਭੈਣਾ।
ਲਾਗੇ ਪੈਸੇ ਟਾਈਮ ਸਿਰ ਖੇਡੋ।
ਚੰਗਾ ਫਿਰ ਸਿਮਰ ਚੱਲਦੇ ਆਪਾਂ ਹੈ।
ਨਹੀਂ ਮਾਣਾ ਨਾ ਤੁਸੀਂ ਚਾਹ ਨਾ ਪਾਣੀ ਤੇ ਦੱਸ ਏਦਾਂ ਥੋੜਾ ਮੈਂ ਜਾਣ ਦੇਣਾ ਬਹਿ ਜਾਓ।
ਨਾ ਚਾਹ ਨਾ ਪਾਣੀ ਤੇ ਆਉਂਦਿਆਂ ਕੁੱਤੇ ਖਾਣੀ ਤੇ ਅਸੀਂ ਹੁਣ ਚੱਲਦੇ ਆ ਭੈਣਾ।
ਤੁਸੀਂ ਮੇਰੀਆਂ ਭੈਣਾਂ ਉਹਦੀ ਨਾ ਟੈਨਸ਼ਨ ਲਓ। ਤੇਰਾ ਤਾਂ ਰੋਜ਼ ਦਾ ਕੰਮ ਹੈ ਮੂੰਹ ਬੰਦ ਰੱਖ ਆਪਣਾ ਠੀਕ ਹੈ ਨਾ? ਤੇ ਚੱਲ ਫੁਲਕੇ ਲਾ ਜਾ ਕੇ।
ਨੀ ਕੀ ਮੇਰਾ ਰੋਜ਼ ਦਾ ਕੰਮ ਆ? ਜਿੰਨਾ ਫੁਲਕੇ ਲਵਾਉਣੇ ਮੈਂ ਉਹੀ ਮਾਰ ਦੇਣਾ ਜੇ ਮੈਂ। ਫੁਲਕੇ ਲਾਓ ਤੇ ਨਾਲੇ ਚਾਰ ਮੇਰੇ ਵੀ ਲਾ ਲਿਓ।
ਨਹੀਂ ਏਦਾਂ ਨਹੀਂ ਕੋਈ ਜੇ ਘਰ ਦੀ ਕੰਮ ਵਾਲੀ ਆ ਤੇ ਤੂੰ ਬਹੁਤ ਜ਼ਿਆਦਾ ਹੀ ਸਿਰੇ ਚੜਾਈ ਆ।
ਮੈਂ ਕਰਦੀ ਆ ਨਾ। ਆਮ ਦਾ ਜੁਨੀ
ਮੇਰਾ ਜੀ ਕਰਦਾ ਤੈਨੂੰ ਇੱਥੋਂ ਸੁੱਟਦਾ ਥੱਲੇ।
ਇਹ
ਮੇਰੀ ਗੱਲ ਸੁਣ।
ਇਹ ਜਗ੍ਹਾ ਜੱਟ ਤੋਂ ਤੇ ਤੰਦੇ
ਆਪਾਂ ਆਪਾਂ ਆਉਣਾ ਕਦੀ ਕ- ਆਪਾਂ ਅੱਜ ਆਏ ਆ ਉਹ ਰੱਬ ਸਬਾਬੀ ਕਿਤੇ ਨੱਥੂ ਵੀ ਨਾ ਦੱਸ ਆਵੇਂ ਬੁਰਿਆਂ ਬੰਨਾ ਉਹਨਾਂ ਨੇ ਫੇਰ ਉੱਥੇ ਹੀ ਰਹਿਣਾ।
ਪਰ ਇਹ ਗੁੱਸਾ ਚੜਦਾ ਹੀ।
ਚੱਲ ਉੱਠ ਆਪਾਂ ਚੱਲੀਏ।
ਆ ਤੁਸੀਂ ਅੱਜ ਆਏ ਜੇ ਹਾਲ ਦੀ ਘੜੀ ਤਾਂ ਉਹ ਵਿਚਾਰੀ ਦਾ ਕੰਮ ਢਾ ਜਾਓ ਹੈ? ਉਹ ਵਿਚਾਰੀ ਆਪੇ ਲੱਗੀ ਰਹੇ ਨਾ ਭੈਣ ਉਹਨਾਂ ਦੀ ਗੱਲਾਂ ਚ ਨਹੀਂ ਹੋਣਾ ਫੋੜ ਹੋਵੇ ਤੇ ਤੇਰੀ ਕਿੱਡੀ ਘੈਂਟ ਉੱਥੇ ਨੱਕ ਮਾਸਾ ਨਹੀਂ ਹੈਗਾ। ਇੱਥੇ ਨੱਕ ਵੇ ਜਿੱਦਾਂ ਹਿੱਕ ਚ ਹੀ ਮਾਰ ਦੇਣਾ ਹੁੰਦਾ। ਕਿੱਡਾ ਏਡਾ ਤਿੱਖਾ ਆ
ਆਹ ਕੁਛ ਹੀ ਆਉਂਦਾ ਇਹਨੂੰ ਮੇਰਾ ਫੁਲਕੇ ਲਾਉਣ ਨੂੰ ਕਿਹਾ ਈ। ਫੁਲਕੇ ਲਾ ਜਾ ਕੇ।
ਨਹੀਂ ਉੱਥੇ ਵੇ ਕਿੱਡੀ ਸਿੱਧੀ ਆ ਸਿੱਧਰੀ ਆ। ਲੈ ਕੇ ਇਹਦੇ ਹਸਬੈਂਡ ਜੀ ਨਹੀਂ ਜੀਣ ਦਿੰਦੇ।
ਹੈਲੋ।
ਫੋਨ ਤੇ ਭੈਣਾ ਘਰ ਵਾਲੇ ਦਾ ਫੋਨ ਆਉਂਦਿਆ
ਹੂੰ
ਅੱਛਾ।
ਹੂੰ।
ਠੀਕ।
ਹਾਂ।
ਰਹਿੰਦਾ ਨਹੀਂ ਇੱਕ ਮਿੰਟ ਵੀ।
ਹਾਂ
ਆਇਆ ਨਹੀਂ ਓਕੇ ਬਾਏ ਠੀਕ ਆ।
ਮਿਸ you ਹਾਏ ਤੇਰਾ ਭਲਾ।
ਚਲੋ ਠੀਕ ਆ।
ਫੋਨ ਹੁਣੇ ਭੈਣਾ ਤੁਹਾਡਾ ਟੁੱਟ ਚੱਲਿਆ ਸੀ।
ਕੋਈ ਨਹੀਂ ਵਾਧੂ ਪੈਸੇ ਇਹਨਾਂ ਕੋਲ। ਮੀਟ ਵੇਚ ਵੇਚ ਪੈਸੇ ਇਕੱਠੇ ਕੀਤੇ ਇਹਨਾਂ ਨੇ।
ਚੱਲ ਠੀਕ ਹੈ ਭੈਣਾ ਸਿਮਰ। ਫੇਰ ਵੀ ਕਿਤੇ ਆਵਾਂਗੇ ਨਾ ਚੇਚਾ ਫੇਰ ਰੋਟੀ ਪਾਣੀ ਖਾ ਕੇ ਜਾਵਾਂਗੇ
ਨੀ ਭੈਣਾਂ ਬਹਿ ਜਾਓ ਤੁਹਾਡੇ ਪਾਸ ਅੱਜ ਮੰਮੀ ਰੋਟੀ ਖਾਣ ਨਹੀਂ ਰਹੀ ਨਹੀਂ ਤੇ ਰੋਜ਼ ਮੈਨੂੰ ਲਾਰਾ ਲਾਉਂਦੀ ਹੈ।
ਤੂੰ ਆਪ ਪਕਾ ਕੇ ਖਾ ਲਿਆ ਕਰ ਹਾਂ
ਹਾਏ। ਵੇਲਣਾ ਵੱਜ ਗਿਆ ਈ।
ਅਸੀਂ ਘੰਟੇ ਦੇ ਬੈਠੇ ਉਦੋਂ ਤੇ ਲਾਈਆਂ ਨੀ ਤੇ ਹੁਣ ਤੂੰ ਕੀ ਪਕਾਉਣੀ
ਚੱਲ ਕੋਈ ਨਹੀਂ ਮੈਂ ਤੁਹਾਨੂੰ ਨਾ ਸੱਦੂੰਗੀ ਫੋਨ ਕਰਕੇ ਠੀਕ ਹੈ?
ਹਾਂ ਹਾਂ ਸੱਦੀ ਨਾਲੇ ਪਕਾ ਕੇ ਨਾ ਕੋਈ ਵਧੀਆ ਜੀ ਤੈਨੂੰ ਮੈਂ ਦੱਸ ਪਾਉਂਗੀ ਕਿਸੇ ਦੀ ਚੰਗਾ
ਹਾਂ। ਹੂੰ। ਚੱਲ ਵੇਖਿਓ ਫਿਰ ਤੁਸੀਂ ਦੋਵੇਂ ਜਾਣੀਆਂ
ਨਹੀਂ ਮੈਂ
ਹਾਂ
ਚੰਗਾ।
ਤੁਹਾਡੀ ਲੜਾਈ ਕਰਵਾ ਦੇਣੀ ਜੇ।
ਚੰਗਾ ਚੱਲ ਨਹੀਂ ਚੱਲੀਏ
ਮੈਨੂੰ ਦੱਸਿਓ ਫੋਨ ਕਰਕੇ ਕੋਈ ਚੰਗੀ ਜਿਹੀ ਮਿਲੂਗੀ ਤੇ
ਚੱਲ ਭੈਣਾ ਸਾਡੇ ਕੋਲ ਨਹੀਂ ਉਸਤਾਦ
ਹਾਂ ਕੋਈ ਨਹੀਂ ਦੱਸ
ਫਿਰ।
ਰੌਲਾ ਸੁਣਿਆ ਜਾਂਦਾ
ਦੂੰਗੀ।
ਇੱਕ ਆਹ ਮੁੰਡਾ ਤੁਹਾਡਾ ਕਿੱਦਾਂ ਰੀਸ ਲਾਉਂਦਾ ਵਾ
ਆਹ ਤੇ ਗੱਲਾਂ ਦੀ ਗੱਲ ਕੰਮ ਘੱਟ ਕਰਦੀ ਗੱਲਾਂ ਦੀ ਗੱਲ ਜ਼ਿਆਦੀ ਆ
ਬਹੁਤ ਰੌਲਾ ਪਾਉਂਦੀ ਆ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਭੈਣਾ ਸਤਿ ਸ੍ਰੀ ਅਕਾਲ ਨਹੀਂ ਭੈਣਾ ਸਤਿ
ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ।
ਮੈਂ ਉਦਾਂ
ਨਹੀਂ ਭੈਣਾ ਸਤਿ ਸ੍ਰੀ ਅਕਾਲ ਨਹੀਂ ਭੈਣਾ ਸਤਿ ਸ੍ਰੀ ਅਕਾਲ।
ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਲਾਉਂਦੀ ਕਿ ਗਲਾ ਲਾਉਣ ਦਈ ਆ?
ਜਿਹੜਾ ਬਚ ਗਿਆ ਜੇ।
ਚੰਗਾ ਹੈ।
ਚੰਗਾ।
ਬੂਹਾ ਢੋ ਜਿਓ।
ਚਲ।
ਭੈਣ ਕੰਮ ਤੋਂ ਤਾਂ ਹਟਾਏਂਗੀ। ਉਹਨਾਂ ਦਾ
ਉਹ ਨਹੀਂ ਮੈਂ ਤੇ ਉਹਨਾਂ ਸਾਹਮਣੇ ਜਾਣ ਕੇ ਕਹਿਣ ਡਈ ਆ ਤੈਨੂੰ।
ਮੈਨੂੰ ਪਤਾ ਤੂੰ ਏਦਾਂ ਹੀ ਕਰਨੀ ਹੁੰਦੀ ਆ ਆ, ਨਾ ਚਮੇਲੀ ਬਾਈ ਚਮੇਲੀ ਬਾਈ ਚਮੇਲੀ ਬਾਈ।
ਤੇਰੇ ਬਿਨਾਂ ਚਮੇਲੀ ਮੇਰਾ ਸਰਨਾ ਵਾ। ਚੱਲ ਫਿਰ ਚਮੇਲੀ ਆਪਾਂ ਰੋਟੀ ਖਾਈਏ ਹੁਣ।
ਚੱਲ।